ਹੈਲੋ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਲਓ ਜੀ, ਅੱਜ ਆਪਾਂ ਕਰਦੇ ਆਂ ਕੰਮ, ਔਲੇ ਮਿਰਚ ਦਾ ਅਚਾਰ ਪਾਉਣੇ ਆ। ਤੇ ਇਹਦੇ ਵਾਸਤੇ ਜੀ ਤੁਸੀਂ ਆਪਾਂ ਸਿੰਪਲ ਜੀ ਗੱਲ ਹੈ, ਬਹੁਤਾ ਔਖਾ ਨਹੀਂ। ਹਰ ਇੱਕ ਦੇ ਪਾਉਣ ਦਾ ਤਰੀਕਾ ਵੱਖੋ ਵੱਖਰਾ ਹੁੰਦਾ। ਕੁਝ ਲੋਕ ਉਬਾਲ ਕੇ ਬਣਾਉਂਦੇ ਆ, ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਮਤਲਬ ਕਿ ਤੇਲ ਗਰਮ ਕਰਕੇ ਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਪਾ ਦਾਂਗੇ। ਤੇਲ ਹਜੇ ਆਪਣਾ ਪੂਰੀ ਤਰ੍ਹਾਂ ਗਰਮ ਨਹੀਂ ਹੋਇਆ। ਨਾਲ ਆਪਾਂ ਪਾ ਰਹੇ ਹਾਂ ਜੀ ਮਿਰਚ ਦਾ ਅਚਾਰ। ਮਿਰਚਾਂ ਅਕਸਰ ਹੀ ਕੌੜੀਆਂ ਹੁੰਦੀਆਂ, ਪਰ ਇਹ ਅਚਾਰ ਵਾਲੀਆਂ ਘੱਟ ਕੌੜੀਆਂ ਹੁਣ, ਕਿਉਂਕਿ ਇਹਨਾਂ ਦੇ ਬੀਜ ਹਜੇ ਕੱਚੇ ਆ। ਤੇ ਜੇਕਰ ਤੁਸੀਂ ਮਿਰਚ ਚੀਰਨੀ ਆ ਤਾਂ ਤੁਸੀਂ ਪਹਿਲਾਂ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਗਾ ਲਿਆ ਕਰੋ ਜੀ, ਫਿਰ ਹੱਥਾਂ ਦੇ ਵਿੱਚ ਕੜੱਤਣ ਨਹੀਂ ਆਉਂਦੀ ਗੀ। ਬਹੁਤ ਸਾਰੀਆਂ ਭੈਣਾਂ ਨੂੰ ਮੇਰੀਆਂ ਨੂੰ ਪਤਾ ਵੀ ਹੋਊਗਾ, ਆਪਾਂ ਉਹਨਾਂ ਲਈ ਦੱਸਦੇ ਹਾਂ ਜਿਨ੍ਹਾਂ ਨੂੰ ਨਹੀਂ ਪਤਾ ਹੈ ਨਾ। ਹੱਥਾਂ ਦੇ ਉੱਤੇ ਆਪਾਂ ਹੱਥਾਂ ਦੇ ਨਾਲ ਅੱਧਾ ਕੁ ਚਮਚਾ ਤੇਲ ਲਾ ਕੇ ਤੇ ਮਿਰਚਾਂ ਚੀਰਾਂਗੇ ਤਾਂ ਫਿਰ ਆਪਾਂ ਨੂੰ ਮਿਰਚਾਂ ਵਾਲੇ ਹੱਥ ਨਹੀਂ ਹੁੰਦੇ ਆਪਣੇ। ਤੇ ਇੱਧਰ ਆਪਾਂ ਧੋ ਔਲੇ ਧੋ ਲਏ ਸੀ, ਹੈ ਤਾਂ ਥੋੜ੍ਹੇ ਜਿਹੇ ਗਿੱਲੇ ਜੀ ਹਜੇ, ਕਿਉਂਕਿ ਬਾਅਦ 'ਚ ਮੇਰਾ ਟਾਈਮ ਨਹੀਂ ਲੱਗਣਾ ਸੀ। ਮੈਂ ਕਿਹਾ ਮੈਂ ਹੁਣੇ ਹੀ ਪਾ ਦਾਂ ਅਚਾਰ। ਤੇ ਤੇਲ ਗਰਮ ਹੁੰਦਾ ਤਾਂ ਆਪਾਂ ਪਾ ਦਿੰਨੇ ਆ ਜੀ ਵਿੱਚ। ਔਲੇ ਧੋ ਕੇ ਹੈ ਨਾ ਸੁਕਾਏ ਜਾਂਦੇ ਆ, ਆਪਾਂ ਪੂੰਝ ਲੈਂਦੇ ਇਹਨਾਂ ਨੂੰ ਜੀ। ਤੇਲ ਵੀ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਅੱਗ ਦਾ ਫਲੇਮ ਜਿਹੜਾ, ਅੱਗ ਦਾ ਗੈਸ ਜਿਹੜੀ ਉਹ ਘੱਟ ਕਰ ਦਾਂਗੇ, ਕਿਉਂਕਿ ਤੇਜ਼ ਗੈਸ ਤੇ ਸੜਨਗੇ ਇਹ, ਰਿੱਝਣੇ ਨਹੀਂ, ਕਿਉਂਕਿ ਥੋੜ੍ਹੇ ਜਿਹੇ ਸਖਤ ਹੁੰਦੇ ਆ ਜੀ, ਇਹਨਾਂ ਨੂੰ ਟਾਈਮ ਲੱਗਦਾ ਰਿੱਝਣ ਵਾਸਤੇ। ਪਾਣੀ ਸੀ ਔਲਿਆਂ 'ਤੇ ਤਾਂ ਜੀ ਤੁਸੀਂ ਐਨਕ ਵਗੈਰਾ ਲਾ ਸਕਦੇ ਹੋ। ਲਈ ਭੁੱਜਦਿਆਂ ਨੂੰ ਕਾਫੀ ਟਾਈਮ ਹੋ ਗਿਆ, ਹਲਕੇ ਬਰਾਊਨ ਜਿਹੇ ਹੋ ਚੱਲੇ ਆ ਜੀ। ਤੇ ਅੱਜ ਕੱਲ੍ਹ ਅਦਕਰ ਬਹੁਤ ਸੋਹਣਾ ਹੁੰਦਾ, ਛਿਲਕ ਨਹੀਂ ਹੁੰਦੀ ਉਹ 'ਤੇ ਬਾਹਲੀ ਜ਼ਿਆਦਾ ਤੇ ਨਾ ਜਾਲੇ ਵਾਲਾ ਹੁੰਦਾ ਤੇ ਚੀਰਨਾ ਸੌਖਾ ਹੁੰਦਾ ਜੀ। ਤੇ ਇਹ ਤਾਂ ਆਪਾਂ ਕੱਚਾ ਹੀ ਅਚਾਰ ਪਾ ਲਾਂਗੇ ਇਹਦਾ ਤਾਂ, ਅਦਕਰ ਦਾ ਤਾਂ। ਤੇ ਜਦੋਂ ਔਲੇ ਥੋੜ੍ਹੇ ਜਿਹੇ ਆਪਣੇ ਹੋ ਗਏ ਨਾ ਨਰਮ, ਆਪਾਂ ਫਿਰ ਮਿਰਚਾਂ ਪਾਵਾਂਗੇ ਵਿੱਚ ਬਾਅਦ 'ਚ। ਗਰਮ ਔਲਿਆਂ 'ਚ ਇੰਨੀਆਂ ਕਿ ਮਿਰਚਾਂ ਜਾਣੀ ਕਿ ਹੋ ਜਾਂਦੀਆਂ, ਸਰਦਾਰ ਜੀ ਤਾਂ ਕੱਚੀ ਮਿਰਚ ਵੀ ਖਾ ਲੈਂਦੇ ਵਾਧੂ। ਇਹਨਾਂ ਨੂੰ ਭੁੱਜਣ ਦਿੰਦੇ ਹਾਂ ਆਪਾਂ। ਲਓ ਜੀ, ਇੰਨੇ ਕੁ ਬਰਾਊਨ ਹੋ ਗਏ ਆ ਤੇ ਆਪਾਂ ਮਿਰਚਾਂ 'ਤੇ ਜਿੰਨਾ ਹੋ ਸਕੇ ਆ ਬੀਜ ਝਾੜ ਲਏ ਆ ਜੀ। ਤੇ ਇਹ ਜਿਹੜੇ ਔਲੇ ਆ ਨਾ ਆਪਣੇ ਅੱਧਾ ਕਿਲੋ ਤੋਂ ਘੱਟ ਆ ਥੋੜ੍ਹੇ ਜਿਹੇ, ਪਾਈਆ ਤੋਂ ਜ਼ਿਆਦੇ। ਆਪਾਂ ਬਾਹਲਾ ਅਚਾਰ ਨਹੀਂ ਪਾਇਆ ਜੀ, ਥੋੜ੍ਹਾ ਹੀ ਪਾਇਆ, ਕਿਉਂਕਿ ਛੇਤੀ ਖਰਾਬ ਹੋ ਜਾਂਦਾ ਅਚਾਰ, ਫਿਰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਉਣੇ ਹੁੰਦੇ ਆ ਤਾਜ਼ਾ ਜਿਹਾ ਅਚਾਰ, ਕਿਉਂਕਿ ਥੋੜ੍ਹੇ ਦਿਨ ਹੀ ਸਵਾਦ ਲੱਗਦਾ ਇਹ। ਤਲਿਆ ਵਾ ਅਚਾਰ ਜਿਹੜਾ ਆਪਾਂ ਊਂ ਪਾਉਣੇ ਕੱਚਾ, ਉਹ ਤਾਂ ਕਾਫੀ ਦਿਨ ਕੱਢ ਜਾਂਦਾ ਵਾ। ਲਓ ਜੀ, ਹੁਣ ਵਿੱਚ ਇਹਦੇ ਪਾ ਦਾਂਗੇ ਆਪਾਂ ਨੂਣ ਤੇ ਹਲਦੀ। ਕਈ ਲੋਕ ਹਲਦੀ ਨਹੀਂ ਪਾਉਂਦੇ, ਪਰ ਹਲਦੀ ਖਾਣੀ ਚਾਹੀਦੀ ਹੈ ਜੀ, ਚੰਗੀ ਹੈ। ਇੱਕ ਚਮਚਾ ਭਰ ਕੇ ਆਪਾਂ ਨੂਣ ਦਾ ਪਾਤਾ। ਅੱਗੇ ਮੈਂ ਨੂਣ ਬਹੁਤ ਖਾਂਦੀ ਹੁੰਦੀ ਸੀ, ਮੈਨੂੰ ਬੰਦ ਕਰਤਾ ਹੁਣ ਡਾਕਟਰ ਨੇ ਨੂਣ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਾਂਗੇ, ਬਾਹਲੀ ਨਹੀਂ ਪਾਉਂਦੇ। ਤੇ ਹੁਣ ਆਪਾਂ ਆਪਣਾ ਅਚਾਰ ਤਿਆਰ ਹੈ ਜੀ। ਦੇਖੋ ਜੀ, ਆਪਾਂ ਸਿਮ 'ਤੇ ਥੋੜ੍ਹਾ ਜਿਹਾ ਟਾਈਮ ਰੱਖ ਕੇ ਕੱਚਾਪਣ ਹਲਦੀ ਦਾ ਦੂਰ ਹੋ ਜਾਊਗਾ ਤੇ ਥੋੜ੍ਹਾ ਜਿਹਾ ਟਾਈਮ ਆਪਾਂ ਰੱਖਾਂਗੇ, ਕਿਉਂਕਿ ਮਿਰਚਾਂ ਤਾਂ ਕੱਚੀਆਂ ਹੀ ਖਾਧੀਆਂ ਜਾਂਦੀਆਂ ਨੇ, ਇਹਨਾਂ ਨੂੰ ਬਾਹਲਾ ਰਿੱਝਣ ਰਿੰਨਣ ਦੀ ਲੋੜ ਨਹੀਂ। ਠੀਕ ਹੈ ਜੀ। ਪਲੀਜ਼ ਹਾਈਪ ਡਨ ਜ਼ਰੂਰ ਕਰ ਦਿਆ ਕਰੋ। ਲਾਈਕ ਜਦੋਂ ਕਰਦੇ ਤੁਹਾਨੂੰ ਹਾਈਪ ਦਾ ਆਪਸ਼ਨ ਮਿਲਦਾ ਹੋਊਗਾ, ਹਾਈਪ ਡਨ ਜ਼ਰੂਰ ਕਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਦੇ ਨਾਲ ਨਾਲ ਜੀ। ਠੀਕ ਹੈ ਜੀ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਔਲੇ ਮਿਰਚਾਂ ਦੇ ਅਚਾਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਿਸ ਤਰ੍ਹਾਂ ਅਚਾਰ ਪਾਉਣੀਆਂ ਮੇਰੀਆਂ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਪਣਾ ਅਚਾਰ ਰੈਡੀ ਹੈ ਜੀ। ਦੇਖੋ ਜੀ, ਜਦੋਂ ਠੰਡੇ ਹੋ ਗਏ ਫਿਰ ਹੱਥਾਂ ਨਾਲ ਟੁੱਟ ਜਾਣਗੇ, ਹੁਣ ਗਰਮ ਹੈ ਜੀ, ਦੇਖੋ। ਠੀਕ ਹੈ ਜੀ, ਆਪਾਂ ਗੈਸ ਗੈਸ ਕਰ ਦਿੰਦੇ ਹਾਂ ਬੰਦ। ਓਕੇ ਬਾਏ ਜੀ। ਜ਼ਰੂਰ ਕਮੈਂਟ ਕਰਕੇ ਦੱਸਿਓ ਤੁਸੀਂ ਕਿਸ ਤਰ੍ਹਾਂ ਅਚਾਰ ਪਾਉਣੇ ਆ ਤੇ ਮੇਰੇ ਅਚਾਰ ਪਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ।